ਸੋ ਇਸ ਲਈ ਸਾਨੂੰ ਲੋੜ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਨਬਜ ਪਛਾਨਣ ਦੀ ਲੋਕ ਕਿਉਂ ਨਾਰਾਜ਼ ਨੇ 17 ਦੇ ਵਿੱਚ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਜੇ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ 15 ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਤਰ੍ਹਾਂ ਇਹ ਨਾ ਮੰਨਣੀਆਂ ਚਾਹੀਦੀਆਂ ਸੀ 10 ਸਾਲ ਬਾਅਦ ਆ ਹੁਣ ਕਾਲ ਤੱਕ ਸਾਹਬ ਤੇ ਪੇਸ਼ ਹੋਏ 2 ਦਸੰਬਰ ਨੂੰ ਫੈਸਲੇ ਆਏ ਗਲਤੀਆਂ ਵੀ ਮੰਨ ਲਈਆਂ ਸਜ਼ਾ ਵੀ ਭੁਗਤ ਲਈ ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ ਹੋ ਕਦੋਂ ਭੁਗਤਣੀਆਂ ਨੇ ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ ਉਹ ਤੋਂ ਭਰਤੀ ਕਰਾ ਲੈਂਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ ਲੋਕਾਂ ਨੇ ਨਾਲ ਜੁੜ ਜਾਣਾ ਸੀ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ ਲੇਕਿਨ ਨਹੀਂ ਉਹਨਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਕੋਈ ਪਰਿਵਾਰ ਦੀ ਪਾਰਟੀ ਆ ਜੋ ਅਸੀਂ ਕਹਾਂਗੇ ਉਹ ਹੀ ਹੋਊਗਾ ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ ਤੇ ਜਿਹੜੇ ਬਾਕੀ 20 30 ਸਾਲ ਤੋਂ ਤੁਰੇ ਫਿਰਦੇ ਆ ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ ਨਹੀਂ ਮੰਨੀ ਗਈ ਭਰਤੀ ਲਈ ਸਿੰਘ ਸਾਹਿਬ ਨੇ ਫਿਰ ਹਦੇਸ਼ ਕੀਤਾ ਵੀ ਦੋ ਸਤਿਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ ਮੈਂ ਪਿਛਲੇ ਪੌਣੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ ਪੱਕਾ ਫੈਸਲਾ ਸੀ ਮੇਰਾ ਪੌਣੇ 3 ਸਾਲਾਂ ਤੋਂ ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ ਅੱਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ ਇਹਨਾਂ ਨੇ ਅਲਾਈਅੰਸ ਟੁੱਟ ਚੁੱਕਿਆ ਸੀਗਾ ਕੀ ਮਜਬੂਰੀ ਸੀ ਵੋਟ ਪਾਉਣ ਦੀ ਦੱਸੋ ਸਾਨੂੰ ਸੁਨੇਹਾ ਆ ਗਿਆ ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ ਜਿਨ੍ਹਾਂ ਨੇ ਐਮ ਐਲ ਏ ਬਣਾਇਆ ਸਾਨੂੰ ਤਿੰਨ ਵਾਰ ਕਿ ਤੁਹਾਡੀ ਕੀ ਰਾਇ ਆ ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ ਤਾਂ ਫੈਸਲਾ ਲਿਆ ਵੀ ਬਾਈਕਟ ਕੀਤਾ ਚੁੰਦਾ ਕਮੇਟੀ ਬਣੀ ਅਸੀਂ ਰਿਪੋਰਟ ਦਿੱਤੀ ਕਿ ਵਰਕਰਾਂ ਚੁੰਦਾ ਨਹੀਂ ਮੰਨਣੀ ਗਈ ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ ਤੁਸੀਂ ਕੰਮ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਤਾਂ ਮਨ ਬਣਾ ਲਿਆ ਅਸੀਂ ਵੀ ਉਹਨਾਂ ਨਾਲ ਕੰਮ ਨਹੀਂ ਕਰਨਾ ਨਾ ਕਿਸੇ ਹੋਰ ਪਾਰਟੀ ਜਾਣਾ ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮੜ ਜਾ ਲੱਗੇ ਜੇ ਇਧਰੋਂ ਟਿਕਟ ਨਹੀਂ ਮਿਲੀ ਉਧਰੋਂ ਲੈ ਲਓ ਜਾਂ ਉਹ ਸਰਕਾਰ ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ ਉਹ ਹਰ ਸਰਕਾਰ 'ਚ ਚਲੇ ਜਾਂਦੇ ਨੇ ਲੀਡਰ ਵੀ ਹੁੰਦੇ ਆ ਵਰਕਰ ਵੀ ਹੁੰਦੇ ਨੇ ਪਰ ਕਈ ਵਰਕਰ ਆ ਕੀ ਲੜਾਈ ਲੜਦੇ ਨੇ ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ 8-9 ਸਾਲਾਂ ਤੋਂ ਲੜ ਰਹੇ ਹਾਂ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਨਾਲ ਕੰਮ ਕਰਨਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੰਧਾ ਪਤਾ ਹੀ ਨਹੀਂ ਸੀ ਕਿ ਸਾਡਾ ਨਾ ਜਾਣਾ ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ ਦੱਸੋ ਕੀ ਕਰਦੇ ਅਸੀਂ ਕਿ ਅਸੀਂ ਫਿਰ ਭੱਜ ਜਾਂਦੇ ਕਿ ਅਕਾਲ ਤਖਤ ਦੇ ਭਗੋੜੇ ਹੋ ਜਾਂਦੇ ਇਥੇ ਲੀਡਰਸ਼ਿਪ ਬੈਠੀ ਆ ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ ਲੋਕਾਂ ਦੀ ਸੇਵਾ ਲਈ ਗੁਰੂ ਮਹਾਰਾਜ ਦੀ ਬੜੀ ਕਿਰਪਾ ਕਿਸੇ ਤੋਂ ਇੱਕ ਰੁਪਏ ਦੇ ਰਫਾਜ਼ਦਾਰ ਨਹੀਂ ਕਦੇ ਵੀ ਤੇ ਫਿਰ ਵੀ ਅਸੀਂ ਕਿਉਂ ਗਲਤ ਕਹਾਈਏ ਕਿਉਂ ਅਸੀਂ 5000 ਦੇ ਗਦਾਰ ਕਹਾਈਏ ਸੋ ਇਸ ਲਈ ਇਹ ਭਰਤੀ ਦਾ ਕੰਮ ਅਸੀਂ ਸ਼ੁਰੂ ਕੀਤਾ ਕੋਈ ਸਾਡਾ ਸਵਾਰਥ ਨਹੀਂ ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਨਿਆਂ ਨੂੰ ਕਿ ਸੇ ਅਹੁਦੇ ਦਾ ਨਹੀਂ ਅਸੀਂ ਇਹ ਚਾਹੁੰਦੇ ਆ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ ਇਹ ਤਕੜੀ ਹੋਣੀ ਚਾਹੀਦੀ ਆ ਅਤੇ ਜੋ ਸਾਡੇ ਸਿਧਾਂਤ ਨੇ ਤ્યાਗ ਸੇਵਾ ਤੇ ਕੁਰਬਾਨੀ ਉਹ ਤ્યાਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ ਤੇ ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆ ਨਾ ਤਾਂ ਅਸੀਂ ਪੰਥ ਨਾਲ ਖੜੇ ਆ ਨਾ ਅਸੀਂ ਕਿਸਾਨੀ ਨਾਲ ਖੜੇ ਆ ਦੋ ਹੀ ਸਾਡੀਆਂ ਧਿਰਾਂ ਸੀਗੀਆਂ ਮਜਬੂਤ ਪੰਥ ਤੇ ਕਿਸਾਨੀ ਅਸੀਂ ਦੋਨਾਂ ਨਾਲ ਹੀ ਨਿਖੜ ਸਕੇ ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ ਇੱਕ ਇੱਕ ਕਿਸਾਨ ਨੂੰ ਪਤਾ ਲੱਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ ਕਾਲੇ ਕਾਨੂੰਨ ਨੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕਾ ਅੰਦੋਲਨ ਦੀ ਅਗਵਾਈ ਪੰਜਾਬ ਨੇ ਕੀਤੀ ਬਾਕੀ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ ਸਾਨੂੰ ਪਤਾ ਲੱਗ ਗਿਆ ਕਿਸਾਨਾਂ ਨੂੰ ਪਤਾ ਲੱਗ ਗਿਆ ਮਜ਼ਦੂਰਾਂ ਨੂੰ ਪਤਾ ਲੱਗ ਗਿਆ ਆੜਤੀਆਂ ਨੂੰ ਪਤਾ ਲੱਗ ਗਿਆ ਦੁਕਾਨਦਾਰਾਂ ਨੂੰ ਪਤਾ ਲੱਗ ਗਿਆ ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ ਜਿਸ ਦਿਨ ਆਰਡੀਨੈਂਸ ਆਇਆ ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਲਾਈანს ਤੋੜ ਦੇਣਾ ਚਾਹੀਦਾ ਤੇ ਹਰ ਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ ਪੈਖਿਆ ਜੀ ਰਾਜਨੀਤੀ ਬਾਅਦ ਚਾਹ ਕਿਸਾਨੀ ਪਹਿਲੋਂ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਸਾਡੀ ਹੋਂਦ ਕਿਸਾਨੀ ਕਰਕੇ ਆ ਆਰਥਿਕ ਹੋਂਦ ਪੰਜਾਬ ਦਾ ਮੁੱਖ ਕਿਤਾ ਕਿਸਾਨੀ ਆ ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ ਕਦੋਂ ਖੜਾਂਗੇ ਕਹਿੰਦੇ ਤੁਸੀਂ ਕਾਨੂੰਨ ਪੜ੍ਹਿਆ ਮੈਂ ਕਿਹਾ ਪੜ੍ਹਨੇ ਨਹੀਂ ਕਾਨੂੰਨ ਤੁਹਾਡੇ ਕਿਸੇ ਨੇ ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ ਮੈਂ ਕਿਸਾਨਾਂ ਦੇ ਨਾਲ ਖੜਾ ਵਾਂ ਉਹ ਕਹਿੰਦੇ ਬਿਲਾਉਣ ਦਿਓ ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦੇਵਾਂਗੇ ਜਦੋਂ ਵਿਰੋਧ ਹੱਦ ਤੋਂ ਵੱਧ ਗਿਆ ਪਾਣੀ ਸਿਰ ਤੋਂ ਲੰਘ ਗਿਆ ਫਿਰ ਕੀ ਫਾਇਦਾ ਕੋਈ ਫਾਇਦਾ ਹੋਇਆ ਫਿਰ ਅਸਤੀਫਾ ਦੇ ਤਾ ਫਿਰ ਲਾਇੰਸ ਤੋੜਤਾ ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫੇਰ ਪਾ ਦੇ ਉਹਨਾਂ ਨੂੰ ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਲੜੇ ਹੋਏ ਨੇ ਸੋ ਜਿਹੜਾ ਵੀ ਵਿਅਕਤੀ ਸਿਧਾਂਤਾਂ ਦੀ ਗੱਲ ਕਰੂਗਾ ਪਿਛਲੇ ਸਮੇਂ 'ਚ ਜੋ ਕਾਂਗਰਸ ਦਾ ਏਜੰਟ ਰਿਹਾ ਹੁਣ ਉਹ ਭਾਜਪਾ ਦਾ ਏਜੰਟ ਬਣ ਜਾਊਗਾ ਇਹਨਾਂ ਵੱਲੋਂ ਗੱਲ ਕੀ ਵੀ ਕੋਈ ਹਿੰਮਤ ਨਾ ਕਰ ਸਕੇ ਬੋਲਣ ਦੀ ਕੋਈ ਸਿਧਾਂਤਾਂ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਸਾਡੇ ਸਾਹਮਣੇ ਅਸੀਂ ਜੋ ਮਰਜ਼ੀ ਕਰੀਏ ਸ਼੍ਰੀ ਕਾਲ ਤਖਸਾਭ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਤਿੰਨ ਸੰਸਥਾਵਾਂ ਨੇ ਸਾਡੀਆਂ ਜਿਨ੍ਹਾਂ ਦੀ ਅੱਜ ਮਰਿਆਦਾ ਤੁਹਾਡੇ ਸਾਹਮਣੇ ਆ ਵੀ ਕੀ ਹਾਲਾਤ ਬਣ ਗਏ ਨੇ ਦੁਨੀਆ ਦੇ ਵਿੱਚ ਬੈਠੇ ਸਿੱਖ ਬੜੇ ਚਿੰਤਤ ਨੇ ਬੜੇ ਦੁਖੀ ਨੇ ਇਸ ਗੱਲ ਨੂੰ ਲੈ ਕੇ ਕਿ ਅੱਜ ਕਾਣ ਹੋ ਰਿਹਾ ਸਾਡੀਆਂ ਇਹਨਾਂ ਸੰਸਥਾਵਾਂ ਦਾ ਉਹਦੀ ਮਰਿਆਦਾ ਦਾ ਕਾਣ ਹੋ ਰਿਹਾ 2 ਦਸੰਬਰ ਨੂੰ ਜੋ ਮਰਿਆਦਾ ਬਹਾਲ ਹੋਈ ਸੀਗੀ ਸ੍ਰੀ ਕਾਲ ਤਕ ਸਾਹਿਬ ਦੀ ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬ ਦਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ ਫਿਰ ਤਿੰਨ ਜਥੇਦਾਰ ਹਟਾ ਦਿੱਤੇ ਗਏ ਤੱਕੇ ਨਾਲ ਤੇ ਹਰ ਸਿੱਖ ਫੇਰ ਨਰਾਜ ਆ ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਾਰਿਆਂ ਨੂੰ ਤਕੜੇ ਹੋਣਾ ਪੈਣਾ ਵਰਕਰਾਂ ਨੂੰ ਤਕੜੇ ਹੋਣਾ ਪੈਣਾ ਜੇ ਅਸੀਂ ਪੰਥ ਦੀ ਇਸ ਮਹਾਨ ਸਸਤਾ ਨੂੰ ਜੇ ਬਚਾਉਣਾ ਆ ਅਸੀਂ ਕੋਈ ਵੀ ਹੋਰ ਪਾਰਟੀ ਨਾ ਕਾਂਗਰਸ ਜਿਹਨ ਜੋ ਲੁੱਟਿਆ ਸਾਨੂੰ ਕਾਂਗਰਸ ਨੇ ਤੁਹਾਡੇ ਸਾਹਮਣੇ ਹੀ ਆ ਸਾਡੇ ਗੁਰੂ ਧਾਮਾਂ ਤੇ ਹਮਲੇ ਕੀਤੇ ਗਏ ਅਕਾਲ ਤਖਸਾਲ ਨੂੰ ਢਹਿ ਢੇਰੀ ਕੀਤਾ ਗਿਆ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ ਤੇ ਉਸ ਤੋਂ ਬਾਅਦ ਵੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ ਕਾਂਗਰਸ ਦੀ ਮੈਂ ਸਮਝਦਾ ਕਿ ਸਾਡੇ ਲਈ ਬੜੀ ਦੁੱਖ ਦੀ ਗੱਲ ਆਏ ਭਾਰਤੀ ਜਨਤਾ ਪਾਰਟੀ ਅਲਾਈਅੰਸ ਰਿਹਾ ਸਾਡਾ ਕਿੰਨਾ ਲੰਬਾ ਸਮਾਂ ਦੇਸ਼ ਦੀ ਯਾਦੀ ਵੇਲੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀਗੇ ਕੀ ਇੱਕ ਵੀ ਪੂਰਾ ਹੋਇਆ ਕਾਂਗਰਸ ਨੇ ਤਾਂ ਕਰਨਾ ਹੀ ਸੀ ਕਿ ਭਾਜਪਾ ਨੇ ਪੂਰੇ ਕੀਤੇ ਨਾ ਚੰਡੀਗੜ੍ਹ ਦਾ ਮਸਲਾ ਨਾ ਪਾਣੀਆਂ ਦਾ ਮਸਲਾ ਨਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਤੇ ਹੁਣ ਤਾਂ ਸਾਡੇ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਲੰਬੇ ਸਮੇਂ ਤੋਂ ਜਿਹੜਾ ਚ ਬੰਦ ਨੇ ਕਿਸਾਨੀ ਦਾ ਮਸਲਾ ਜਿਹੜੇ ਕਿਸਾਨ 13 ਮਹੀਨੇ ਬੈਠੇ ਰਹੇ ਬਾਰਡਰਾਂ ਤੇ ਤੇ ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ ਸੀ ਉਹਨਾਂ ਨੇ ਕੁੱਟ ਕੇ ਉੱਥੋਂ ਭਜਾਇਆ ਤੇ ਅਜੇ ਤੱਕ ਸਮਾਨ ਨਹੀਂ ਮਿਲ ਰਿਹਾ ਕਿਸਾਨਾਂ ਦਾ ਦਿੱਲੀ ਵਾਲਾ ਕੋਈ ਵੀ ਸਾਡੇ ਸਕੇ ਨਹੀਂ ਹੋ ਸਕਦੇ ਦਿੱਲੀ ਵਾਲੇ ਸੁਛਰੀ ਲੋੜ ਆ ਸਾਨੂੰ ਅੱਜ ਖੇਤਰੀ ਪਾਰਟੀ ਦੀ ਅੱਜ ਲੋੜ ਆ ਸਾਨੂੰ ਉਸ ਲੀਡਰਸ਼ਿਪ ਦੀ ਜਿਹੜੀਆਂ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ ਆਪਣੀ ਕੁਰਸੀ ਨੂੰ ਤਿਆਗ ਕੇ ਪੰਜਾਬ ਦੇ ਲਈ ਪੰਥ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੇ ਅੱਜ ਦੁਨੀਆ ਦੇ ਵਿੱਚ ਸਿੱਖਾਂ ਦਾ ਬਹੁਤ ਨਾਮ ਆ ਬੜਾ ਨਾਮ ਕਮਾਇਆ ਸਿੱਖਾਂ ਨੇ ਬੜੀ ਮਿਹਨਤ ਕਰਕੇ ਆਰਥਿਕ ਪੱਖ ਤੋਂ ਤਰੱਕੀ ਕੀਤੀ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਜਿੱਥੇ ਮਰਜ਼ੀ ਚਲੇ ਜਾਈਏ ਉੱਥੇ ਜਾ ਕੇ ਐਮਪੀ ਐਮਐਲਏ ਬਣੇ ਹੋਏ ਨੇ ਮੰਤਰੀ ਬਣੇ ਹੋਏ ਨੇ ਪ੍ਰੀਮੀਅਰ ਬਣੇ ਹੋਏ ਨੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੇਕਿਨ ਜਿਹੜੀ ਸਾਡੀ ਸਿੱਖਾਂ ਦੀ ਜਿੱਥੇ ਬਹੁ ਗਿਣਤੀ ਸਾਡਾ ਜਿਹੜਾ ਪੰਜਾਬ ਸਾਡਾ ਸੂਬਾ ਜਿਹੜਾ ਜਿਹੜੀ ਪੰਜਾਬੀਆਂ ਦੀ ਧਰਤੀ ਆ ਸਿੱਖਾਂ ਦੀ ਜਿਹੜੀ ਧਰਤੀ ਆ ਅੱਜ ਇੱਥੇ ਰਾਜਨੀਤਿਕ ਤੌਰ ਤੇ ਅਸੀਂ ਸਭ ਤੋਂ ਵੱਧ ਕਮਜ਼ੋਰ ਆ ਅੱਜ ਅਸੀਂ ਲੋੜ ਅੱਜ ਸਾਨੂੰ ਰਾਜਨੀਤਿਕ ਤੌਰ ਤੇ ਸਿੱਖ ਸ਼ਕਤੀ ਨੂੰ ਇਕੱਠਿਆ ਕਰਨ ਦੀ ਜੇਕਰ ਅਸੀਂ ਕੇਂਦਰ ਤੋਂ ਮਸਲੇ ਹੱਲ ਕਰਾਉਣੇ ਨੇ ਉਸ ਤੋਂ ਬਿਨਾ ਹੱਲ ਨਹੀਂ ਹੋਣਾ ਕੁਝ ਵੀ 75 ਸਾਲਾਂ ਚ ਕੋਈ ਹੱਲ ਨਹੀਂ ਹੋਇਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਲੋਕ ਜਾਗਰੂਕ ਨੇ ਅੱਜ ਲੀਡਰਸ਼ਿਪ ਨੂੰ ਜਾਗਰੂਕ ਹੋਣ ਦੀ ਲੋੜ ਅੱਜ ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਅਗੇ ਹੁੰਦਾ ਸੀ ਕਿ ਲੀਡਰ ਉੱਥੇ ਕੁਝ ਕਹਿ ਗਿਆਗਾ ਕੁਝ ਕਹਤਾ ਕੋਈ ਅਖਬਾਰ ਕਿਸੇ ਐਡੀਸ਼ਨ ਚ ਖਬਰ ਲੱਗੀ ਅੱਜ ਦਾ ਰਿਕਾਰਡਿੰਗ ਹੁੰਦੀ ਹੈ ਹਰ ਚੀਜ਼ ਦੀ ਅੱਜ ਜਿਹੜੀ ਗੱਲ ਕਹਿਣੀ ਆ ਕੱਲ ਨੂੰ ਇਹ ਆਉਣ ਵਾਲੇ ਸਮੇਂ ਲਾਈਵ ਟਾਈਮ ਲਈ ਰਿਕਾਰਡ ਦਾ ਹਿੱਸਾ ਹੈ ਜੋ ਅੱਜ ਅਸੀਂ ਤੁਹਾਨੂੰ ਬੋਲ ਰਹੇ ਆ ਕਹਿਣੀ ਤੇ ਕਰਨੀ ਤੇ ਪਹਿਰਾ ਦੇਣ ਵਾਲੇ ਉਸ ਲੀਡਰਸ਼ਿਪ ਦੀ ਲੋੜ ਆ ਤੁਸੀਂ ਬੜੇ ਮਿਹਨਤ ਕਸ਼ ਲੋਕ ਹੋ ਬੜੀਆਂ ਮਿਹਨਤਾਂ ਕੀਤੀਆਂ ਤੁਸੀਂ ਲੋਕਾਂ ਨੇ ਇਸ ਪੰਜਾਬ ਦੀ ਇਹਨਾਂ ਟਿੱਬਿਆਂ ਨੂੰ ਤੁਸੀਂ ਆਵਾਜ਼ ਕੀਤਾ ਲੇਕਿਨ ਅੱਜ ਅੱਜ ਸਾਡਾ ਹਰ ਇੱਕ ਚਾਹੇ ਕਿਸਾਨ ਆ ਚਾਹੇ ਪੰਥਕ ਸੋਚ ਰੱਖਣ ਵਾਲਾ ਪੰਥ ਦਰਦੀ ਆ ਜਿਹੜਾ ਹਰੇਕ ਵਿਅਕਤੀ ਅੱਜ ਨਿਰਾਸ਼ ਆ ਅੱਜ ਅੱਜ ਉਹ ਦੇਖ ਨਹੀਂ ਰਿਹਾ ਕੁਝ ਵੀ ਅੱਗੇ ਹੋਣਾ ਕੀ ਆ ਸੋ ਇਸ ਲਈ ਆਪਾਂ ਨੂੰ ਤਕੜੇ ਹੋਣ ਦੀ ਲੋੜ ਆ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਉਹਨਾਂ ਦੀ ਮਰਿਆਦਾ ਜੇਕਰ ਅਸੀਂ ਬਹਾਲ ਰੱਖਣੀ ਚਾਹੁੰਦੇ ਆ ਤਾਂ ਇੱਕ ਜੁਟ ਹੋ ਕੇ ਜੋ ਵੀ ਸ਼੍ਰੀ ਕਾਲਤਕ ਸਾਹਿਬ ਦੇ ਹੁਕਮਨਾਮੇ ਆਉਂਦੇ ਨੇ ਸ਼੍ਰੋਮਣੀ ਕਮੇਟੀ ਦੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ ਬੜੀ ਵੱਡੀ ਜ਼ਿੰਮੇਵਾਰੀ ਆ ਪੰਥ ਦੇ ਮੋਢਿਆਂ ਤੇ ਲੰਬਾ ਸਮਾਂ ਹੋ ਗਿਆ ਚੋਣਾਂ ਨਹੀਂ ਹੋਈਆਂ 2011 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ ਸੋਨਾ ਚੋਣਾਂ ਦੀ ਬੜੀ ਅਹਿਮੀਅਤ ਆ ਅਸੀਂ ਤਾਂ ਵੋਟਾਂ ਬਣਾਉਣ 'ਚ ਬੜੇ ਟੱਲੇ ਰਹੇ ਲੇਕਿਨ ਜਦੋਂ ਵੀ ਚੋਣਾਂ ਅਨਾਉਂਸ ਹੁੰਦੀਆਂ ਚਾਹੇ ਪਿੰਡ 'ਚ 200 ਵੋਟਾਂ ਚਾਹੇ 300 ਵੋਟਾਂ ਤੇ ਆਪਣੀ ਵੱਡੀ ਜ਼ਿੰਮੇਵਾਰੀ ਆ ਸਾਰਿਆਂ ਦੀ ਬਣਦੀ ਕਿ ਅਸੀਂ ਉਸ ਤਰ੍ਹਾਂ ਦੇ ਨੁਮਾਇੰਦੇ ਚੁਣੀਏ ਜਿਹੜੇ ਚੰਗੇ ਅਖਸ ਵਾਲੇ ਹੋਣ ਚੰਗੇ ਕਿਰਦਾਰ ਵਾਲੇ ਹੋਣ ਜਿਹੜੇ ਧਰਮ ਨਾਲ ਖੜਨ ਵਾਲੇ ਹੋਣ ਜੇਕਰ ਅਸੀਂ ਵੀ ਚਾਹੇ ਜਿਹੜਾ ਲੀਡਰ ਉਹਨਾਂ ਦੇ ਪਿੱਛੇ ਆ ਜੀ ਉਹ ਵੀ ਗਲਤ ਆ ਤਾਂ ਉਹਦੇ ਖਿਲਾਫ ਵੀ ਖੜਨ ਵਾਲੇ ਹੋਣ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਹੋਣ ਇਹ ਅੱਜ ਵੱਡੀ ਜ਼ਿੰਮੇਵਾਰੀ ਆ ਕਿਉਂਕਿ ਰਾਜਨੀਤੀ ਤੋਂ ਪਹਿਲਾਂ ਧਰਮ ਪਹਿਲਾਂ ਧਰਮ ਨੂੰ ਬਚਾਉਣਾ ਜ਼ਰੂਰੀ ਆ ਪਹਿਲਾਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੀ ਮਰਿਆਦਾ ਬਹਾਲ ਕਰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਬਹਾਲ ਕਰਨੀ ਇਹ ਸਾਡੇ ਲਈ ਇਹ ਜ਼ਿਆਦਾ ਜ਼ਰੂਰੀ ਨੇ ਪੰਜਾਬ ਦੀ ਸਰਕਾਰ ਬਣਾਉਣ ਦੇ ਨਾਲੋਂ ਕਿਉਂਕਿ ਜੇ ਧਰਮ ਹੀ ਨਾ ਰਿਹਾ ਤਾਂ ਕੁਝ ਨਹੀਂ ਰਹਿਣਾ ਸੋ ਇਸ ਲਈ ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਤਕੜੇ ਹੋ ਕੇ ਚੰਗੇ ਅਕਸ ਵਾਲੇ ਉਮੀਦਵਾਰਾਂ ਨੂੰ ਅਸੀਂ ਜਿਤਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਸਕੇ ਅਤੇ ਚੰਗੀ ਲੀਡਰਸ਼ਿਪ ਤੁਹਾਡੇ ਵਿੱਚੋਂ ਨੌਜਵਾਨ ਨੇ ਜਿਹੜੇ ਉਹ ਅੱਗੇ ਆ ਸਕਣ ਨੌਜਵਾਨਾਂ ਦੇ ਹੱਥ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਵਾਗਡੋਰ ਹੋਵੇ ਉਹ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਉਣ ਵਾਲੇ ਸਮੇਂ ਸਾਰੇ ਫੈਸਲੇ ਸੋਚ ਸਮਝ ਕੇ ਲਵਾਂਗੇ